ਅੱਜ ਅ, ਪੰਜਾਬ ਸਰਕਾਰ ਨੇ ਤੁਹਾਡਾ ਅਸਤੀਫਾ ਮਨਜ਼ੂਰ ਕਰ ਲਿਆ, ਕੀ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ?
ਅਸਤੀਫਾ ਮਨਜ਼ੂਰ ਕਰ ਲਿਆ, ਬਹੁਤ ਖੁਸ਼ੀ ਦੀ ਗੱਲ ਹੈ। ਅਸਤੀਫਾ ਮਨਜ਼ੂਰ ਕਰਕੇ ਪੰਜਾਬ ਸਰਕਾਰ ਇਹ ਮਹਿਸੂਸ ਕਰਦੀ ਹੈ ਕਿ ਅਸੀਂ ਰਿਟਾਇਰਮੈਂਟ ਨਹੀਂ ਦਿੱਤੀ, ਅਸੀਂ ਅਸਤੀਫਾ ਮਨਜ਼ੂਰ ਕਰ ਲਿਆ ਤੇ ਇਹਨਾਂ ਨੂੰ ਹੁਣ ਅਸੀਂ ਪੈਨਸ਼ਨ ਨਹੀਂ ਦੇਵਾਂਗੇ, ਇਹਨਾਂ ਦੇ ਬਕਾਏ ਨਹੀਂ ਦੇਵਾਂਗੇ। ਸੋ ਨਾ ਦੇਣ ਬਕਾਏ, ਪੰਜਾਬ ਸਰਕਾਰ ਆਪਦਾ ਢਿੱਡ ਭਰ ਲੇ ਜੇ ਉਹਨਾਂ ਦਾ ਭਰਦਾ ਇਸ ਚੀਜ਼ ਨਾਲ। ਮੈਂ ਇਲੈਕਸ਼ਨ ਲੜਨੇ ਸੀ, ਇਲੈਕਸ਼ਨ ਲੜ ਰਹੀ ਹਾਂ। ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਇਲੈਕਸ਼ਨ ਲੜਨ ਤੋਂ ਰੋਕਣਾ ਬਹੁਤ ਮਾੜੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ, ਜਦੋਂ ਕਿ ਪਹਿਲਾਂ ਵੀ ਆਫੀਸਰ ਸਹਿਬਾਨ ਰਿਟਾਇਰਮੈਂਟ ਲੈ ਕੇ ਇਲੈਕਸ਼ਨ ਲੜਦੇ ਰਹੇ ਹੈ। ਬਹੁਤ ਐਗਜ਼ਾਮਪਲ ਹੈ, ਕੁੰਵਰ ਵਿਜੇ ਪ੍ਰਤਾਪ ਹੋਰੀ, ਹੋਰ ਬੜੇ ਆਫੀਸਰਸ ਹੈ ਜਿਨ੍ਹਾਂ ਨੇ ਪਹਿਲਾਂ ਇਲੈਕਸ਼ਨਾਂ ਲੜੀਆਂ। ਇੱਕ ਕੁਲਦੀਪ ਵੈਦ ਜੀ ਹੈ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਅਸਤੀਫਾ ਦੇ ਕੇ congress ਤੋਂ ਇਲੈਕਸ਼ਨ ਲੜੇ ਸੀ। ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ congress ਤੋਂ ਅਸਤੀਫਾ ਦੇ ਕੇ, congress ਦੀ ਸਰਕਾਰ ਵੇਲੇ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੇ ਸੀ। ਸੋ ਇਹ ਆਮ ਜਿਹੀ ਗੱਲ ਹੁੰਦੀ ਸੀ, ਪਰ ਇਹ ਇੱਕ ਨਵੀਂ ਗੱਲ ਹੈ ਕਿ ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਰੋਕਣਾ। ਪਰ ਮੈਂ bjp ਦੀ ਟੀਮ 'ਚ ਸ਼ਾਮਲ ਹੋ ਚੁੱਕੀ ਹਾਂ ਤੇ ਮੇਰਾ ਸੁਪਨਾ ਹੈਗਾ ਕਿ ਵੀਹ ਸੌ ਸੰਤਾਲੀ ਤੱਕ ਜਿਹੜਾ ਵਿਕਸਿਤ ਭਾਰਤ ਅਸੀਂ ਬਣਾਉਣਾ ਹੈ, ਮੈਂ ਉਹਦੇ ਵਿੱਚ ਕੰਮ ਕਰਨਾ ਚਾਹੁੰਦੀ ਹਾਂ ਤੇ ਸਾਨੂੰ ਹਲਕੇ ਦੇ ਲੋਕਾਂ ਦੀ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ। ਸਾਰੇ ਸਾਡੇ ਭੈਣ ਭਰਾ ਹੈ, ਹੁੰਮ ਹੁਮਾ ਕੇ ਸਾਡੇ ਕੋਲੇ ਆ ਰਹੇ ਆ, ਮੇਰਾ ਸਾਥ ਦੇਣਗੇ, ਮੈਨੂੰ ਸਪੋਰਟ ਕਰਨਗੇ। ਉਹਨਾਂ ਦੀ ਸਪੋਰਟ ਦੇ ਸਿਰ ਤੇ ਹੀ ਮੈਂ ਖੜੀ ਹਾਂ, ਇਸ ਕਰਕੇ ਮੈਂ ਐਡਾ ਵੱਡਾ ਹੌਸਲਾ ਕੀਤਾ। ਤੇ ਹੁਣ ਮੇਰੀ ਜਿੱਤ ਤੋਂ ਘਬਰਾ ਕੇ ਮੈਨੂੰ ਸਰਕਾਰ ਡਿੱਕੇ ਲਾ ਰਹੀ ਸੀ, ਅੱਜ ਸੁਣਿਆ ਸਾਰੇ ਡਿੱਕੇ ਦੂਰ ਹੋ ਗਏ, ਹਾਲਾਂਕਿ ਮੈਨੂੰ ਚਿੱਠੀ ਕੋਈ ਨਹੀਂ ਮਿਲੀ।
ਇਹ ਨਹੀਂ ਲੱਗਦਾ ਕਿ ਯੂ ਟਰਨ ਸਰਕਾਰ ਨੇ ਦੁਬਾਰਾ ਫਿਰ ਬਾਰ-ਬਾਰ ਜਿਹੜਾ?
ਉਹਨਾਂ ਦੀਆਂ ਟਰਨਾਂ ਬਾਰੇ ਉਹਨਾਂ ਤੋਂ ਪੁੱਛੋ। ਮੇਰੇ ਭੈਣ ਭਰਾ, ਮੇਰੇ ਹਲਕੇ ਦੇ ਲੋਕ ਸਾਡੇ ਨਾਲ ਨੇ। ਗੁਰਪ੍ਰੀਤ ਸਿੰਘ ਮਲੂਕਾ ਮੇਰੇ ਪਤੀ ਇੱਥੇ ਲੋਕਾਂ 'ਚ ਕਿੰਨਾ ਵਧੀਆ ਤਰੀਕੇ ਨਾਲ ਸਾਰੇ ਦੋਸਤਾਂ ਮਿੱਤਰਾਂ 'ਚ ਵਿਚਰਦੇ ਰਹੇ। ਸਾਨੂੰ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ, ਜਿਸ ਤੋਂ ਕਿ ਸਰਕਾਰ ਵੀ ਘਬਰਾ ਰਹੀ ਹੈ। ਮੈਂ ਫੇਰ ਕਹਿ ਰਹੀ ਹਾਂ ਵੀ ਇੱਕ ਲੇਡੀ ਆਫੀਸਰ ਨੂੰ ਇਸ ਤਰ੍ਹਾਂ ਰੋਕਿਆ ਗਿਆ, ਜਦੋਂ ਕਿ ਬਹੁਤ ਸਾਰੇ ਆਫੀਸਰਸ ਪਹਿਲਾਂ ਵੀ ਇਲੈਕਸ਼ਨ ਲੜਦੇ ਰਹੇ।
Thank you. ਅੱਜ ਅ, ਪੰਜਾਬ ਸਰਕਾਰ ਨੇ ਤੁਹਾਡਾ ਅਸਤੀਫਾ ਮਨਜ਼ੂਰ ਕਰ ਲਿਆ, ਕੀ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ?
ਅਸਤੀਫਾ ਮਨਜ਼ੂਰ ਕਰ ਲਿਆ, ਬਹੁਤ ਖੁਸ਼ੀ ਦੀ ਗੱਲ ਹੈ। ਅਸਤੀਫਾ ਮਨਜ਼ੂਰ ਕਰਕੇ ਪੰਜਾਬ ਸਰਕਾਰ ਇਹ ਮਹਿਸੂਸ ਕਰਦੀ ਹੈ ਕਿ ਅਸੀਂ ਰਿਟਾਇਰਮੈਂਟ ਨਹੀਂ ਦਿੱਤੀ, ਅਸੀਂ ਅਸਤੀਫਾ ਮਨਜ਼ੂਰ ਕਰ ਲਿਆ ਤੇ ਇਹਨਾਂ ਨੂੰ ਹੁਣ ਅਸੀਂ ਪੈਨਸ਼ਨ ਨਹੀਂ ਦੇਵਾਂਗੇ, ਇਹਨਾਂ ਦੇ ਬਕਾਏ ਨਹੀਂ ਦੇਵਾਂਗੇ। ਸੋ ਨਾ ਦੇਣ ਬਕਾਏ, ਪੰਜਾਬ ਸਰਕਾਰ ਆਪਦਾ ਢਿੱਡ ਭਰ ਲੇ ਜੇ ਉਹਨਾਂ ਦਾ ਭਰਦਾ ਇਸ ਚੀਜ਼ ਨਾਲ। ਮੈਂ ਇਲੈਕਸ਼ਨ ਲੜਨੇ ਸੀ, ਇਲੈਕਸ਼ਨ ਲੜ ਰਹੀ ਹਾਂ। ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਇਲੈਕਸ਼ਨ ਲੜਨ ਤੋਂ ਰੋਕਣਾ ਬਹੁਤ ਮਾੜੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ, ਜਦੋਂ ਕਿ ਪਹਿਲਾਂ ਵੀ ਆਫੀਸਰ ਸਹਿਬਾਨ ਰਿਟਾਇਰਮੈਂਟ ਲੈ ਕੇ ਇਲੈਕਸ਼ਨ ਲੜਦੇ ਰਹੇ ਹੈ। ਬਹੁਤ ਐਗਜ਼ਾਮਪਲ ਹੈ, ਕੁੰਵਰ ਵਿਜੇ ਪ੍ਰਤਾਪ ਹੋਰੀ, ਹੋਰ ਬੜੇ ਆਫੀਸਰਸ ਹੈ ਜਿਨ੍ਹਾਂ ਨੇ ਪਹਿਲਾਂ ਇਲੈਕਸ਼ਨਾਂ ਲੜੀਆਂ। ਇੱਕ ਕੁਲਦੀਪ ਵੈਦ ਜੀ ਹੈ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਅਸਤੀਫਾ ਦੇ ਕੇ congress ਤੋਂ ਇਲੈਕਸ਼ਨ ਲੜੇ ਸੀ। ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ congress ਤੋਂ ਅਸਤੀਫਾ ਦੇ ਕੇ, congress ਦੀ ਸਰਕਾਰ ਵੇਲੇ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੇ ਸੀ। ਸੋ ਇਹ ਆਮ ਜਿਹੀ ਗੱਲ ਹੁੰਦੀ ਸੀ, ਪਰ ਇਹ ਇੱਕ ਨਵੀਂ ਗੱਲ ਹੈ ਕਿ ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਰੋਕਣਾ। ਪਰ ਮੈਂ bjp ਦੀ ਟੀਮ 'ਚ ਸ਼ਾਮਲ ਹੋ ਚੁੱਕੀ ਹਾਂ ਤੇ ਮੇਰਾ ਸੁਪਨਾ ਹੈਗਾ ਕਿ ਵੀਹ ਸੌ ਸੰਤਾਲੀ ਤੱਕ ਜਿਹੜਾ ਵਿਕਸਿਤ ਭਾਰਤ ਅਸੀਂ ਬਣਾਉਣਾ ਹੈ, ਮੈਂ ਉਹਦੇ ਵਿੱਚ ਕੰਮ ਕਰਨਾ ਚਾਹੁੰਦੀ ਹਾਂ ਤੇ ਸਾਨੂੰ ਹਲਕੇ ਦੇ ਲੋਕਾਂ ਦੀ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ। ਸਾਰੇ ਸਾਡੇ ਭੈਣ ਭਰਾ ਹੈ, ਹੁੰਮ ਹੁਮਾ ਕੇ ਸਾਡੇ ਕੋਲੇ ਆ ਰਹੇ ਆ, ਮੇਰਾ ਸਾਥ ਦੇਣਗੇ, ਮੈਨੂੰ ਸਪੋਰਟ ਕਰਨਗੇ। ਉਹਨਾਂ ਦੀ ਸਪੋਰਟ ਦੇ ਸਿਰ ਤੇ ਹੀ ਮੈਂ ਖੜੀ ਹਾਂ। ਇਸ ਕਰਕੇ ਮੈਂ ਐਡਾ ਵੱਡਾ ਹੌਸਲਾ ਕੀਤਾ ਤੇ ਹੁਣ ਮੇਰੀ ਜਿੱਤ ਤੋਂ ਘਬਰਾ ਕੇ ਮੈਨੂੰ ਸਰਕਾਰ ਡਿੱਕੇ ਲਾ ਰਹੀ ਸੀ। ਅੱਜ ਸੁਣਿਆ ਸਾਰੇ ਡਿੱਕੇ ਦੂਰ ਹੋ ਗਏ, ਹਾਲਾਂਕਿ ਮੈਨੂੰ ਚਿੱਠੀ ਕੋਈ ਨਹੀਂ ਮਿਲੀ।
ਇਹ ਨਹੀਂ ਲੱਗਦਾ ਕਿ ਯੂ ਟਰਨ ਸਰਕਾਰ ਨੇ ਦੁਬਾਰਾ ਫਿਰ ਬਾਰ-ਬਾਰ ਜਿਹੜਾ?
ਉਹਨਾਂ ਦੀਆਂ ਟਰਨਾਂ ਬਾਰੇ ਉਹਨਾਂ ਤੋਂ ਪੁੱਛੋ। ਮੇਰੇ ਭੈਣ ਭਰਾ, ਮੇਰੇ ਹਲਕੇ ਦੇ ਲੋਕ ਸਾਡੇ ਨਾਲ ਨੇ। ਗੁਰਪ੍ਰੀਤ ਸਿੰਘ ਮਲੂਕਾ ਮੇਰੇ ਪਤੀ ਇੱਥੇ ਲੋਕਾਂ 'ਚ ਕਿੰਨਾ ਵਧੀਆ ਤਰੀਕੇ ਨਾਲ ਸਾਰੇ ਦੋਸਤਾਂ ਮਿੱਤਰਾਂ 'ਚ ਵਿਚਰਦੇ ਰਹੇ। ਸਾਨੂੰ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ, ਜਿਸ ਤੋਂ ਕਿ ਸਰਕਾਰ ਵੀ ਘਬਰਾ ਰਹੀ ਹੈ। ਮੈਂ ਫੇਰ ਕਹਿ ਰਹੀ ਹਾਂ ਵੀ ਇੱਕ ਲੇਡੀ ਆਫੀਸਰ ਨੂੰ ਇਸ ਤਰ੍ਹਾਂ ਰੋਕਿਆ ਗਿਆ, ਜਦੋਂ ਕਿ ਬਹੁਤ ਸਾਰੇ ਆਫੀਸਰਸ ਪਹਿਲਾਂ ਵੀ ਇਲੈਕਸ਼ਨ ਲੜਦੇ ਰਹੇ।
Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।